ਸਰਕਾਰ ਮੁਰਦਾਬਾਸ਼ ਪੂਰੇ ਭਾਰ ਦੇ ਵਿੱਚ 2 ਘੰਟੇ ਵਾਸਤੇ 12:30 ਵਜੇ ਤੋਂ ਲੈ ਕੇ 2:30 ਵਜੇ ਤੱਕ ਦਾ ਪ੍ਰੋਗਰਾਮ 2021 ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ ਉਹਦੇ ਵਿੱਚ ਲਖਮੀਰ ਖੇੜੇ ਦੇ ਵਿੱਚ ਇੱਕ ਅਜੇ ਮਿਸਰਾ ਟੈਨੀ ਦਾ ਮੰਤਰੀ ਨੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜਾ ਕੇ ਉਹਨਾਂ ਨੂੰ ਸੀਲ ਕਰਾਇਆ ਗਿਆ ਉੱਥੇ ਇੱਕ ਸਾਰਾ ਪੱਤਰਕਾਰ ਵੀਰ ਬਸੀਦ ਹੋਇਆ ਉਹਨੂੰ ਇਨਸਾਫ ਦੀ ਮੰਗ ਵਾਸਤੇ ਕਾਰਦੀ ਵਾਦਾ ਖਲਾਫੀ ਜਿਵੇਂ ਮੌਕਿਆਂ ਮੰਗਾ ਨੇ ਐਮਐਸਪੀ ਗਰੰਟੀ ਕਲੋਨ ਹੋ ਗਿਆ ਸਵਾਮੀ ਨਾਥਨ ਕਮੇਟੀ ਦੀ ਰਿਪੋਰਟ ਲਾਗੂ ਜਾਂ 2020 ਬਿਜਲੀ ਬੇਲਾ ਮਨਰੇਗਾ ਜਿਵੇਂ ਘਟੋ ਘਟੋ 200 ਦਿਨ ਕੰਮ ਦਿਹਾੜੀ 700 ਰੁਪਏ ਹੋਰ ਕੋਈ ਨਕਸਾਨਾਂ ਦੇ ਵਾਸਤੇ ਕੋਈ ਪਾਲਸੀ ਕਾਫੀ ਜਿਹੜੇ ਮੌਕੇ ਦੇ ਮੰਗਾ ਨੇ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਪੂਰੇ ਪਾਰ ਦੇ ਵਿੱਚ ਇਹ ਪ੍ਰੋਗਰਾਮ ਹੋ ਰਹੇ ਨੇ ਅਜਾ ਲਈ ਨਿਸ਼ਾਨ ਉਧਰ ਚੱਲਦੇ ਹੁਣ ਹੱਜਾ ਤੋਦਨੀ ਉਧਰ ਦੇਖ ਲਓ ਇਹ ਪੈਦੀ ਹੈ ਕਰੀਬ ਗੁਰਤੇਜ ਸਿੰਘ ਸੋਨਾ ਸੁਭਾ ਸਰਨ ਮੀਤ ਪ੍ਰਧਾਨ ਭਾਰਤੀ ਕਿਸਾਨਾਂ ਦੀ ਇਕਤਾ ਪਟਾੜੀ ਕੰ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਆ ਦੋ ਵੱਡੇ ਥੋਰਾਂ ਵੱਲੋਂ ਐਸਕੇਮ ਗੈਰ ਰਾਜਿਤ ਕੇਐਮ ਵੱਲੋਂ ਪੂਰੇ ਭੌਰ ਦੇ ਵਿੱਚ ਦੋ ਘੰਟੇ ਵਾਸਤੇ 12:30 ਤੋਂ ਲੈ ਕੇ 2:30 ਵਜੇ ਤੱਕ ਦਾ ਪ੍ਰੋਗਰਾਮ ਇਹਦੇ ਵਿੱਚ 2021 ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ ਉਹਦੇ ਵਿੱਚ ਲਖਮੀਰ ਖੇੜੇ ਦੇ ਵਿੱਚ ਇੱਕ ਅਜੇ ਮਿਸਰਾ ਟੈਨੀ ਦਾ ਮੰਤਰੀ ਨੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜਾ ਕੇ ਉਹਨਾਂ ਨੂੰ ਸੀਤ ਕਰਾਇਆ ਗਿਆ ਉੱਥੇ ਇੱਕ ਸਾਰਾ ਪੱਤਰਕਾਰ ਗਰ ਵੀਰ ਬਸੀਦ ਹੋਇਆ ਉਹਨੂੰ ਇਨਸਾਫ ਦਵਾਣ ਵਾਸਤੇ ਪਲੱਸ ਸਰਕਾਰ ਦੀ ਵਾਦਾ ਖਿਲਾਫੀ ਜਿਵੇਂ ਮੌਕਿਆਂ ਦੀਆਂ ਮੰਗਾਂ ਨੇ ਐਮਐਸਪੀ ਕ੍ਰਾਂਤੀ ਕੋਲੋਂ ਹੋ ਗਿਆ ਸੁਆਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਜਾਂ 2020 ਬਿਜਲੀ ਬੇਲਾ ਮਨਰੇਗਾ ਜਿਵੇਂ ਘਟੋ ਘਟੋ 200 ਦਿਨ ਕੰਮ ਦਿਹਾੜੀ 700 ਰੁਪਏ ਹੋਰ ਕਿਸਾਨਾਂ ਦੇ ਵਾਸਤੇ ਕੋਈ ਪਾਲਿਸੀ ਕਾਫੀ ਜਿਹੜੀਆਂ ਮੌਕਿਆਂ ਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਪੂਰੇ ਪਾਰ ਦੇ ਵਿੱਚ ਇਹ ਪ੍ਰੋਗਰਾਮ ਹੋ ਰਹਿਣਾ ਹੈ ਕਟਿਆਲੇ ਦੀ ਕਿਹੜੀ ਸੰਸਥਾ ਵੱਲੋਂ ਜਿਹੜਾ ਹੈਗਾ ਤਰਨਾਲਾ ਦੇਖੋ ਜੀ ਇਹ ਦੋ ਵੱਡੇ ਫੋਰਮਾਂ ਵੱਲੋਂ ਐਸਕੇਐਮ ਗੈਰ ਰਾਜਿਤ ਕੇਐਮ ਵੱਲੋਂ ਵੱਡੇ ਫੋਰਮਾਂ ਸਾਂਝਾ ਪ੍ਰੋਗਰਾਮ ਆ ਪੂਰੇ ਪਾਰ ਦੇ ਵਿੱਚ ਕਟਿਆਲੇ ਦੇ ਵਿੱਚ ਜੰਗ ਸਿੰਘ ਪਟੇੜੀ ਵਿਖੇ ਜੇ ਤਾਂ ਪਟੇੜੀ ਕੱਲਾ ਬੁਲਾਉਣ ਦੀ ਅਗਵਾਈ ਵਿੱਚ ਆ ਉਹਦਾ ਜਿਹੜਾ ਪ੍ਰੋਗਰਾਮ ਆ ਉਹ ਚੱਲ ਰਿਹਾ ਆ ਫਿਰ ਆਪਾਂ ਗੱਲ ਕਰਦੇ ਆ ਜਿਹੜੇ ਉਸ ਟਾਈਮ ਤੋਂ ਜਿਹੜਾ ਸਾਡੇ ਨਾਲ ਤੱਕਾ ਹੋਇਆ ਹੋਇਆ ਦੋ ਜੋ 13 ਫਰਵਰੂਅਰ ਨੂੰ ਅਸੀਂ ਫੇਰ ਦੁਬਾਰਾ ਤਿਆਰੀ ਕਰੀ ਵੀ ਅਸੀਂ ਆਪਣੇ ਰਹਿੰਦਿਆਂ ਮੰਗਾ ਸਰਕਾਰ ਦੀ ਵਾਦਾ ਖਲਾਫੀ ਵਿਰੋਧ ਦੇ ਵਿੱਚ ਦਿੱਲੀ ਜਾਣ ਦੀ ਤਿਆਰੀ ਕਰੀ ਤਾਂ ਸਾਨੂੰ ਸਾਡੇ ਬਾਰਡਰਾਂ ਤੇ ਐ ਤਰੀਕੇ ਨਾਲ ਰੋਕਿਆ ਗਿਆ ਜਿਵੇਂ ਕਿਸੇ ਹੋਰ ਦੇਸ਼ ਦੇ ਲੋਕ ਹੋਣ ਅਸੀਂ ਆਪਣੀ ਰਾਜਧਾਨੀ ਵਿੱਚ ਆਪਣੇ ਮੰਗਾ ਮੈਨੂੰ ਜਾ ਸਕਦੇ ਸਭ ਬੜੇ ਬੜੇ ਪੈਰੀਗੇਡ ਲਾਤੇ ਬਾਰਡਰ ਬਣਾਤੇ ਸਾਡੇ ਪਾਸ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਕਦੇ ਐਸਐਲਰ ਦੀਆਂ ਗੋਲੀਆਂ ਚਰਨ ਅਥਰੂ ਗੈਸ ਦੇ ਕੋਲੇ ਬਹੁਤ ਕੁਝ ਡੇ ਨਾ ਰਹੀ ਉੱਥੇ ਸਾਡੇ ਹਜ਼ਾਰਾਂ ਕਿਸਾਨ ਪਟੜੋਲੇ ਕਿਸੇ ਨੇ ਸਾਡੇ ਅੱਖਾਂ ਕਬਾਈਆਂ ਕਿਸੇ ਨੇ ਲੱਤਾਂ ਕਬਾਈਆਂ ਕਿਸ ਨੇ ਕੁਝ ਕੁ ਕਵਾਇਆ ਅਰ ਉਹ ਤੋਂ ਬਾਅਦ ਇੱਥੇ ਤੱਕ ਨਹੀਂ ਉਹ ਤੋਂ ਬਾਅਦ ਵੀ ਦਹਿਸਤ ਦਾ ਮਾਹੌਲ ਬਣਾਉਣ ਵਾਸਤੇ ਬੀਜੇਪੀ ਸਰਕਾਰ ਨੇ ਸਾਡਾ ਖਨੌਰੀਪੜ ਦਾ ਇੱਕ ਕਿਸਾਨ ਵੀਰ ਸੁਭਕਰਨ ਸਿੰਘ ਉਹਨੂੰ ਸਿੱਧੀਆਂ ਉਹਦੇ ਗੋਲਿਆਂ ਚ ਲਾ ਕੇ ਹਜ਼ਾਰਾਂ ਟਰੈਕਟਰਾਂ ਪਰਨੇਗਾ ਸੀਧ ਕੀਤਾ ਗਿਆ ਇਸ ਤੋਂ ਇਲਾਵਾ ਕੋਈ ਹੋਰ ਪ੍ਰੋਗਰਾਮ ਹੋਏਗਾ ਅੱਜ ਤੱਕ ਆਇਆ ਵੀ ਫਿਲਹਾਲ ਇਹ 2 ਘੰਟੇ ਦਾ ਹੀ ਆ ਅੱਜ ਦਾ ਪ੍ਰੋਗਰਾਮ ਸਿਰਫ 2 ਘੰਟੇ ਦਾ ਐ ਤੋਂ ਬਿਨਾਂ ਲਗਾਤਾਰ ਅਸੀਂ ਜਾਂ ਤੱਕ ਜਿਹੜੀਆਂ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ ਪ੍ਰੋਗਰਾਮ ਲਗਾਤਾਰ ਮੋਰਚਿਆਂ ਵੱਲੋਂ ਦੇਜਾਣੇ ਨੇ ਕਿਉਂਕਿ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਮੰਗਾਂ ਨੇ ਸਰਕਾਰ ਦੇ ਮੰਨੀਆਂ ਹੋਈਆਂ ਮੰਗਾਂ ਨੇ ਵੀ ਆਸੀਂ ਲਾਗੂ ਕਰਾਂਗੇ ਸਿਰਫ ਲਾਗੂ ਨਹੀਂ ਕਰ ਰਹੇ ਇਹਦਾ ਕਾਰਨ ਇੱਕ ਹੈ ਜਿਹੜਾ ਸਰਕਾਰ ਜਾਣਦੀ ਆ ਵੀ ਸਾਰਾ ਕੁਝ ਕਾਰਪੋਰੇਟ ਸੈਕਟਰ ਦੇ ਹੱਕ ਵਿੱਚ ਦੇ ਦਈਏ ਦੇਖੋ ਸਾਰੇ ਲੋਕ ਕੰਮ ਕਰਦੇ ਨੇ ਕੋਈ ਸਾਡਾ ਪੱਤਰਕਾਰ ਵੀਰਾ ਉਹ ਵੀ ਆਪਣੀ ਮਿਹਨਤ ਕਰ ਰਿਹਾ ਕੋਈ ਕੋ ਪੁਲਿਸ ਮੁਲਾਜ਼ਮਾ ਉਹ ਵੀ ਕੰਮ ਕਰ ਰਿਹਾ ਕੋਈ ਚਪੜਾਸੀ ਉਹ ਵੀ ਕੰਮ ਕਿਸਾਨ ਵੀ ਕੰਮ ਕਰ ਰਿਹਾ ਕੋਈ 12 ਘੰਟੇ ਕੋਈ 14 ਕਾਂਟੇ ਜਿਹੜੇ 80% ਕਿਰਤੀ ਮਿਹਨਤੀ ਲੋਕ ਨੇ ਆਪਣੇ ਬੱਚੇ ਨੂੰ ਪਾਲਣ ਪੱਤੇ ਕੋਈ ਨਾ ਕੋਈ ਕੰਮ ਕਰ ਰਹੇ ਨੇ ਪਰ ਜਿਹੜੀਆਂ ਸਰਕਾਰਾਂ ਨੇ ਉਹ ਕੰਮ ਕਰਕੇ ਉਹਨਾਂ ਨੂੰ ਫੇਰ ਵੀ ਚੰਗੀ ਜ਼ਿੰਦਗੀ ਨਹੀਂ ਜੀਣ ਦੇ ਰਹੀਆਂ ਉਹਨਾਂ ਪਰ ਤਰ੍ਹਾਂ ਤਰ੍ਹਾਂ ਦੀਆਂ ਪਾਲਿਸੀਆਂ ਜਿਵੇਂ 2020 ਬਿਜਲੀ ਬਿੱਲ ਕਹਿੰਦੇ ਨੇ ਚਿੱਪ ਵਾਲਾ ਮੀਟਰ ਜਿਵੇਂ ਤੁਹਾਡੇ ਕੋਲ 4 ਪੈਸੇ ਹੈਗੇ ਨੇ ਤਾਂ ਤੁਸੀਂ ਚਲਾ ਸਕਦੇ ਨਹੀਂ ਨਾ ਸੀ ਸਰਕਾਰ ਸਾਰਾ ਕੁਝ ਪ੍ਰਾਈਵੇਟ ਅਦਾਰਨ ਦੇ ਰਹੀ ਆ ਮਤਲਬ ਬਹੁਤ ਵੱਡੀਆਂ ਮੰਗਾਂ ਹੁਣ ਮਜ਼ਦੂਰਾਂ ਦੀ ਗੱਲ ਕਰਦੇ ਆਪਾਂ ਕਟੋ-ਕਟਾ ਨੂੰ 200 ਦਿਨ ਕੰਮ ਮਿਲੇ 70000 ਦੀ ਦਿਹਾੜੀ ਬਣੇ ਜਿਹੜਾ ਮਹਿੰਗਾਈ ਦਾ ਅੱਜ ਦਾ ਟਾਈਮ ਆ ਚਾਰ ਗੁਣਾ ਮਹਿੰਗਾਈ ਵਧ ਗਈ ਜੇ ਸਰਕਾਰ ਜਿਹੜੇ ਵੱਡੇ ਅਫਸਰ ਨੇ ਆਈਐਸ ਪੀਸ ਬڑے-ਬڑے ਅਫਸਰ ਤਰ੍ਹਾਂ ਸਾਰਾ ਕੁਝ ਭੱਦਰਿਆ ਬਾਕੀ ਜਿਹੜੇ ਮਿਡਲ ਕਲਾਸ ਲੋਕਾਂ ਨੇ ਉਹਨਾਂ ਨਾਲ ਕੰਟਰੈਕਟਰ ਬੇਸ ਤੇ ਜੀ ਕਰਤੇ ਆ ਕਿਸੇ ਨੂੰ 10000 ਕਿਸੇ ਨੂੰ 8000 ਕਿਸੇ ਨੂੰ ਉਹ ਜਦ ਕੀ ਗਲਤ ਸਰਕਾਰ ਨੂੰ ਸਾਰਿਆਂ ਨੂੰ ਇੱਕ ਨਿਕਾ ਨਾਲ ਦੇਖਣਾ ਚਾਹੀਦਾ ਕਾਨੂੰਨ ਇੱਕ ਹੋਣਾ ਚਾਹੀਦਾ ਜਿਵੇਂ ਕਾਨੂੰਨ ਦੀ ਗੱਲ ਕਰਦੇ ਆ ਮੰਤਰੀਆਂ ਵਾਸਤੇ ਹੋਰ ਨੇ ਆਮ ਲੋਕਾਂ ਵਾਸਤੇ ਹੋਰ ਨੇ ਜੇ ਕੋਈ ਮੰਤਰੀ ਆ ਉਹ ਚਾਹ ਉਹਦੇ ਭਾਅ ਜਿਹੜਾ ਮਰਜ਼ੀ ਪਰਚਾ ਆ ਉਹ ਗ੍ਰਹਿ ਮੰਤਰੀ ਬਣ ਜਾਊਗਾ ਅਣਪੜਾ ਉਹ ਸਿੱਖਿਆ ਮੰਤਰੀ ਬਣ ਜਾਊਗਾ ਉਹਦੇ ਭਾਅ ਕਿ ਕਰੇ ਮੈਂ ਜੇਲ੍ਹ ਚ ਬੈਠਾ ਬੈਠਾ ਦੋ ਜਗ੍ਹਾ ਤੇ ਵੋਟਾਂ ਚੋਣ ਲੜ ਸਕਦਾ ਅਸੀਂ ਵੋਟ ਨਹੀਂ ਪਾ ਸਕਦੇ ਜੀ ਇੱਕ ਸਰਕਾਰ ਨਾ ਕਹਿੰਦੀ ਸਰਕਾਰੀ ਮਲਾਵਾਂ ਦੇ ਕਿਚਪੜਾਸੀ ਵੀ ਰੱਖਣਾ ਉਹਦੀ ਯੋਗਤਾ ਦੇਖੀ ਜਾਂਦੇ ਆ ਫਿਜ਼ੀਕਲ ਫਿਟਨੈਸ ਉਹਦੀ ਪੜ੍ਹਾਈ ਲਿਖਾਈ ਕੀ ਆ ਜਦੋਂ ਨੇਤਾ ਚੁੜਨਾ ਉੱਥੇ ਗੁੱਠਾ ਸਾਫ ਆ ਆਹ ਮੇਰੀ ਸਾਰੇ ਲੋਕਾਂ ਨੂੰ ਪੀਲਾ ਕੜੇ ਲਿਖੇ ਲੋਕਾਂ ਨੂੰ ਦੇਖੋ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਵਾਸਤੇ ਲਾਈ ਲੜ ਰਹੇ ਨੇ ਉਹਨਾਂ ਨੂੰ ਵੀ ਕਾਨੂੰਨ ਦੀ ਵਿਵਸਥਾ ਵਾਸਤੇ ਕੋਈ ਜਿਹੜੇ ਮੰਤਰੀ ਜਾਂ ਐਮਐਲਏ ਕਿਸੇ ਨਾ ਬਣਾ ਕੋਈ ਦੀ ਪੜਾਈ ਲਿਖਾਈ ਉਹਦੀ ਜੋਖ ਦਾ ਨਾ ਕੁਛ ਉਹਨਾਂ ਨੂੰ ਵੀ ਸਮਝਣ ਦੀ ਲੋੜ ਆ ਜਦੋਂ ਤੱਕ ਅਸੀਂ ਲੜਾਈ ਨਾ ਅੜਦੇ ਕਾਮੇ ਨਹੀਂ ਤਾਂ ਕਾਰਪੋਰੇਟ ਸੈਕਟਰ ਦੇ ਹੱਕਾਂ ਵਿੱਚ ਜਿੰਨੇ ਸਾਡੀਆਂ ਸਰਕਾਰਾਂ ਕਰ ਰਹੇ ਨੇ ਉਹ ਦਿਨ ਦੂਰ ਨੇ ਅਸੀਂ ਕਹਿ ਦਣਾ ਵੀ ਅਸੀਂ ਗੁਲਾਮੀ ਦੇ ਚੀਜ਼ਾਂ ਤੋੜ ਤੋੜ ਕੇ ਅੰਗਰੇਜ਼ਾਂ ਤੋਂ ਅੱਜ ਅਸੀਂ ਜਿਆਦਾ ਨਹੀਂ ਅੱਜ ਅਸੀਂ ਸਾਡੀਆਂ ਸਰਕਾਰਾਂ ਦੇ ਗੁਲਾਮ ਆ ਸਰਕਾਰ ਜਿਵੇਂ ਮਰਜ਼ੀ ਚਾਵੇ ਸਾਨੂੰ ਕੁੱਟ ਵੀ ਰਹੀ ਆ ਰੋਣ ਵੀ ਨਹੀਂ ਦੇ ਰਹੀ ਆਜ਼ਮਿਤ ਸਾਨੂੰ ਜ਼ਿੰਦਗੀ ਜੀਣ ਦੇ ਲਈ ਜਦ ਕਿ ਅਸੀਂ ਮਿਹਨਤੀ ਬਹੁਤ ਜ਼ਿਆਦਾ ਕਰ ਰਹੇ ਹਾਂ ਇਹਦੇ ਕਰਕੇ ਜਿਹੜੇ ਦੋ ਵੱਡੇ ਫੋਰਮਾਂ ਨੇ ਇੱਕ ਬਹੁਤ ਵੱਡਾ ਉਹਦਾ ਕੰਮ ਲੈ ਕੇ ਆਈ ਆ ਵੀ ਹਾਂ ਸ਼ਾਇਦ ਸਾਨੂੰ ਥੋੜਾ ਜਿਹਾ ਲੱਗਦਾ ਵੀ ਲੋਕ ਆਮ ਲੋਕਾਂ 사이 ਜਿੱਤ ਹੋ ਜੇ ਇਹ ਜਿਵੇਂ ਲੜਾਈਆਂ ਨੇ ਸਾਰੇ ਵਰਗ ਦੀਆਂ ਲੜਾਈਆਂ ਐਵੇਂ ਹੀ ਚੱਲਦੇ ਰੰਗਾ ਲੜਦੇ ਰਹਿਣਾ ਹੈ ਠੀਕ ਹੈ